ਜੋਸਤਰਾ ਤੋਂ ਜਾਣਦੇ ਹੋ ਕਿ ਹਾਲ ਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ 350 ਸਾਲਾ ਜਿਹੜਾ ਹੈਗਾ ਸਮਾਗਮ ਇੱਥੇ ਹੋਣਗੇ ਜੀ ਉਹਦੇ ਵਿੱਚ ਲੱਖਾਂ ਦੀ ਗੰਟੀ ਸੰਗਤਾਂ ਆਣ ਗਿਆ ਦੇਸ਼ ਵਿਦੇਸ਼ ਤੋਂ ਤੇ ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਲਈ ਸਿਹਤ ਮੈਕਮੇ ਨੇ ਜੋ ਸਾਡੇ ਮਾਜੋਗ ਮੁੱਖ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਸਾਰੇ ਚੱਜੇ ਇੰਤਜ਼ਾਮ ਕੀਤੇ ਆ ਸਿਹਤ ਮੈਕਮੇ ਨੇ ਵੀ ਭਾਈ ਕਨਈਆ ਜਿਹੜਾ ਮਿਸ਼ਨ ਅਸੀਂ ਉਹਨਾਂ ਦੇ ਵਾਰਿਸ ਆ ਅਸੀਂ ਸਾਰੇ ਜਿੰਨੇ ਵੀ ਆਪਣੇ ਤੁਹਾਡੇ ਹਸਪਤਾਲ ਹੈ ਜੀ ਰੋਪੜ ਦਾ ਜੀ ਕਿਰਪੁਰ ਸਾਹਿਬ ਤੇ ਅਨੰਤਪੁਰ ਸਾਹਿਬ ਦੇ 24 ਘੰਟੇ ਦੀ ਐਮਰਜੈਂਸੀ ਸਵਾਵਾ ਹੋਣਗੀਆਂ ਤੇ ਅਨੰਤਪੁਰ ਸਾਹਿਬ ਤੇ ਰੋਪੜ ਦੇ ਵਿੱਚ ਕ੍ਰਿਟੀਕਲ ਕੇਅਰ ਜਿਹਨੂੰ ਐਮਰਜੈਂਸੀ ਜਨੂੰ ਅਸੀਂ ਵੈਂਟੀਲੇਟਰ, ਕਾਰਡੀਕ ਮੋਨਿਟਰ ਜਿਹਨੂੰ ਲਾਈਫ سپورਟ ਸਿਸਟਮ ਸਾਰੇ ਆ ਆਕਸੀਜਨ ਦੀ ਸਪਲਾਈ 24 ਘੰਟੇ ਜਨਰੇਟਰ ਦੀ ਬੈਕਅਪ ਔਰ ਇਹ ਸਾਰੀਆਂ ਦਵਾਈਆਂ ਸਪੈਸ਼ਲਿਸਟ ਦੀਆਂ ਟੀਮਾਂ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਤੇ ਪਟਿਆਲੇ ਤੋਂ ਜੜੀਆਂ ਹੈਗੀਆਂ ਉਹ ਐਮਰਜੈਂਸੀ ਸਰਵਿਸਿਜ਼ ਮੈਨੇਜ ਕਰਨਗੇ ਇਹਦੇ ਨਾਲ ਨਾਲ 21 ਆਮ ਆਦਮੀ ਕਲੀਨਿਕ ਪਹਿਲਾਂ ਕੰਮ ਕਰਦੇ ਆ ਤੇ 19 ਆਮ ਆਦਮੀ ਕਲੀਨਿਕ ਚੜ੍ਹਿਆ ਸੀ ਨਵੇਂ ਟ੍ਰੋਲੀ ਸਿਟੀ ਦੇ ਵਿੱਚ ਜਿੰਨੇ ਵੀ ਆਪਣੇ ਟ੍ਰੈਂਟ ਸਿਟੀ ਆ ਉਹਨਾਂ ਦੇ ਵਿੱਚ ਔਰ ਰਸਤੇ ਦੇ ਵਿੱਚ ਵੀ ਜਿੰਨੇ ਵੀ ਸਟ੍ਰੈਟੈਜਿਕ ਪੁਆਇੰਟਸ ਹੈ ਜਿਵੇਂ ਪੰਜ ਪਿਆਰਾ ਪਾਰਕ ਹੋ ਗਿਆ ਪਾਈ ਜੈਤਾ ਜੀ ਔਰ ਹਾਲ ਔਰ ਰਸਤੇ ਖਾਲਸਾ ਉੱਥੇ ਜਿਹੜੇ ਸਾਡੇ ਹੈਗੇ ਆ ਆਮ ਆਦਮੀ ਕਲੀਨਿਕ ਜਿੱਥੇ ਲੋਕ ਰਹਿ ਰਹੇ ਆ ਉੱਥੇ 24 ਘੰਟੇ ਚੱਲਣਗੇ ਜੀ ਉਹ ਇਸ ਤੋਂ ਸਵਾਏ ਜਿਹੜੇ ਤਿੰਨੇ ਹਸਪਤਾਲਾਂ ਦੇ ਵਿੱਚ ਸਬਡਿਵੀਜ਼ਨ ਹਸਪੀਟਲ ਚ ਤੇ ਜਿਹੜਾ ਆਪਣਾ ਪਿੱਪੁਰ ਸਾਹਿਬ ਤੇ ਡਿਸਟ੍ਰਿਕਟ ਹਸਪਤਾਲ ਦੇ ਵਿੱਚ ਐਮਰਜੈਂਸੀ ਸਵਾਵਾ ਇਹਦੇ ਨਾਲ ਨਾਲ ਖੂਨਦਾਨ ਕੈਂਪ ਰੋ ਚੱਲੇਗਾ ਜੀ ਤੇ 25 ਤਰੀਕ ਨੂੰ ਰਾਸਤੇ ਖਾਲਸਾ ਵਿੱਚ ਬਾਕੀ ਦਿਨ ਪੰਜ ਪਿਆਰਾ ਪਾਰਕ ਦੇ ਵਿੱਚ ਇਸ ਤੋਂ ਸਵਾਏ ਜਿਹੜਾ ਹੈਗਾ ਉਹ ਐਮਬੂਲੈਂਸਸ ਤਾਇਨਾਤ ਰਹਿਣਗੀਆਂ ਜੀ ਜਿਹੜੀਆਂ 24 ਦੇ ਕਰੀਬ ਜਿਹੜੀਆਂ ਹੈਗੀਆਂ ਉਹ ਬੇਸਿਕ ਲਾਈਫ ਸਪੋਰਟ ਤੇ ਸੱਤ ਐਮਬੂਲੈਂਸ ਜਿਹੜੀਆਂ ਸਾਡੀਆਂ ਐਡਵਾਂਸ ਲਾਈਫ ਸਪੋਰਟ ਹੈ ਉਹ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਸਟ੍ਰੈਟੈਜਿਕ ਪੁਆਇੰਟਸ ਤੇ ਖੜੀਆਂ ਹੋਣ ਗਿਆ ਸਾਡਾ ਮੈਡੀਕਲ ਸਟਾਫ ਜਿਹੜਾ ਹੈਗਾ ਦਿਨ ਰਾਤ ਕੰਮ ਕਰੇਗਾ ਇਹ ਸਾਰਾ ਅਸੀਂ ਬੰਦੋਬਸਤ ਕੀਤਾ ਹੈਗਾ ਕਿ ਕਿਸੇ ਨੂੰ ਬਾਈ ਚਾਂਸ ਕੋ ਬੰਦਾ ਦਵਾਈ ਭੁੱਲ ਜਾਂਦਾ ਜਾਂ ਕਿਸੇ ਨੂੰ ਕੋਈ ਮੈਡੀਕਲ ਕਿਸੇ ਕਿਸਮ ਦੀ ਕੋਈ ਐਮਰਜੈਂਸੀ ਹੋਵੇ ਉਹਦਾ ਸਾਰਾ ਦੇਖਭਾਲ ਦਾ ਬੰਦੋਬਸਤ ਹੋਏਗਾ ਤੇ ਨਾਲ ਨਾਲ ਇੱਕ ਨਗਾਹ ਦਾ ਲੰਗਰ ਜਿਹੜੇ ਸਾਡੇ ਟੈਂਟ ਸਿਟੀ ਆ ਉਹਨਾਂ ਦੇ ਵਿੱਚ ਜਿਹੜਾ ਹੈਗਾ ਉੱਥੇ ਅਸੀਂ ਖਾਂਵੀ ਚੈੱਕ ਕਰਾਂਗੇ ਔਰ ਮੌਕੇ ਤੇ ਪੜਨ ਵਾਲੀ ਐਨਕਾ ਕੋਈ ਭੁੱਲ ਜਾਂਦਾ ਜਾਂ ਕਿਸ ਨੂੰ ਲੋੜ ਆ ਕਦੇ ਲਈ ਕੋਈ ਜਿਹੜੀ ਸੰਗਤਾਂ ਦੀ ਉਹਨਾਂ ਨੂੰ ਵੈਸੇ ਵੀ ਲੋੜ ਹੋਵੇ ਤੇ ਉਹ ਐਨਕਾ ਵੀ ਫਰੀ ਦਿੱਤੀਆਂ ਜਾਣ ਗਿਆ ਤੇ ਜਿਨ੍ਹਾਂ ਨੂੰ ਲੋੜ ਹੋਏਗੀ ਜਿਨ੍ਹਾਂ ਦੀ ਨਿਗਾਹ ਬਹੁਤ ਕਮਜ਼ੋਰ ਹੋਏਗੀ ਜਾਂ ਆਪਰੇਸ਼ਨ ਦੀ ਲੋੜ ਆ ਉਹਨਾਂ ਦੇ ਜਿਹੜੇ ਫਰੀ ਜਿਹੜੇ ਲੈਂਸ ਆ ਬਿਨਾ ਟਾਂਕੇ ਵਾਲੇ ਟੀਕੇ ਵਾਲੇ ਉਹ ਫੇਕੋਦਰ ਵਾਲਾ ਆਪਰੇਸ਼ਨ ਕਰਕੇ ਰੋਪੜ ਦੇ ਹਸਪਤਾਲ ਚ ਉਹਨਾਂ ਦੇ ਸਰਜਰੀਜ਼ ਵੀ ਫਰੀ ਹੋਣ ਗਿਆ ਇਹ ਸਾਰਾ ਜਿਹੜਾ ਸਿਹਤ ਮਹਿਕਮਾ ਵੱਲੋਂ ਬੰਦੋਬਸਤ ਕੀਤਾ ਗਿਆ ਔਰ ਮੈਂ ਉਮੀਦ ਕਰਦਾ ਕਿ ਲੋਕਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਸਹੂਲਤ ਨਹੀਂ ਹੋਏਗੀ ਇਦੇ ਨਾਲ ਨਾਲ ਬਹੁਤ ਸਾਰੀਆਂ ਸੰਗਤਾਂ ਕੋਈ ਕੋਈ ਵਿਦੇਸ਼ ਤੋਂ ਡਾਕਟਰ ਆਉਂਦੇ ਐ ਐਕਸਪਰਟ ਡਾਕਟਰ ਜਾਂ ਦੇਸ਼ ਦੇ ਦੂਜੇ ਹਿੱਸਿਆਂ ਤੋਂ ਆਉਂਦੇ ਆ ਜਾਂ ਪੰਜਾਬ ਤੋਂ ਜਿਹੜੇ ਸੇਵਾ ਕਰਨਾ ਚਾਹੁੰਦੇ ਆ ਕੋਈ ਐਨ ਜੀਓ ਸੇਵਾ ਕਰਨਾ ਚਾਹੁੰਦੀ ਆ ਕਿਸੇ ਦੇਕੇ ਨਾਲ ਯੋਗਦਾਨ ਪਾਣਾ ਚਾਹੁੰਦੇ ਆ ਤਾਂ ਉਹਨਾਂ ਵਾਸਤੇ ਅਸੀਂ ਇੱਕ ਹੈਲਪਲਾਈਨ ਨੰਬਰ ਦਿੱਤਾ ਸਹਿਯੋਗ ਵਾਸਤੇ ਜਿਹੜਾ ਕਿ ਹੈਗਾ 623991 76007 ਮੈਂ ਰਿਪੀਟ ਕਰਦਾ ਜੀ 62391 76007 ਜੇ ਕੋਈ ਸੇਵਾ ਕਰਨਾ ਚਾਹੁੰਦਾ ਕਿਸੇ ਵੀ ਤਰੀਕੇ ਨਾਲ ਅਸੀਂ ਸਾਡੇ ਟੈਂਟ ਲੱਗੇ ਹੋਣਗੇ ਸਾਡੇ ਨਾਲ ਆ ਕੇ ਅਸੀਂ ਇਕੱਠੇ ਹੋ ਕੇ ਸੇਵਾ ਕਰਾਂਗੇ ਸਾਡਾ ਸਾਰਿਆਂ ਦਾ ਮਕਸਦ ਇਹ ਹੀ ਆ ਕਿ ਸੰਗਤ ਨੂੰ ਕੋਈ ਦਿੱਕਤ ਨਾ ਹੋਵੇ ਤੇ ਇਹਦੇ ਨਾਲ ਨਾਲ ਇੱਕ ਅਸੀਂ ਮੈਡੀਕਲ ਹੈਲਪਲਾਈਨ ਵਾਸਤੇ ਇੱਕ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨੰਬਰ ਦਿੱਤੇ ਜਾਣਗੇ ਇੱਕ ਸਾਡੇ ਵੱਲੋਂ ਸਿਹਤ ਮੈਕਮੇ ਵੱਲੋਂ ਵੀ 98155 88342 98155 88342 ਸੋ ਇਹ ਜੇ ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੋਵੇ ਕੋਈ ਦਵਾਈ ਚਾਹੀਦੀ ਹੋਵੇ ਇਸ ਨੰਬਰ ਤੇ ਕਾਲ ਕਰਨਗੇ ਤਾਂ ਉਹਨਾਂ ਕੋਲੇ ਇਮੀਡੀਏਟਲੀ ਐਂਬੂਲੈਂਸ ਦੀ ਲੋੜ ਹੋਏਗੀ ਐਂਬੂਲੈਂਸ ਪਹੁੰਚੇਗੀ ਗਾਈਡਲੈਂਸ ਦੀ ਲੋੜ ਹੋਏਗੀ ਉਹ ਮਿਲ ਜੇਗੀ ਜਾਂ ਨੀਅਰਸਟ ਥੋੜਾ ਦੱਸਤਾ ਜਾਏਗਾ ਤੇ ਸਾਡੇ ਜਿਹੜੇ ਸਾਰੇ ਜਿੰਨੇ ਵੀ ਸਾਡੇ ਐਪ ਦੇ ਉੱਤੇ ਹੋਣਗੇ ਜਿੰਨੇ ਆਮ ਆਦਮੀ ਕਿਹਨੇ ਕਿਹਿਆ ਸਿਹਤ ਸੰਸਤਾਵਾਂ ਤੇ ਤੁਹਾਨੂੰ ਲੱਭਣ ਦੇ ਵਿੱਚ ਕੋਈ ਦਿੱਕਤ ਨਹੀਂ ਹੋਏਗੀ ਔਰ ਵੈਸੇ ਵੀ ਸਾਰੇ ਸਟ੍ਰੈਟਜਿਕ ਪੁਆਇੰਟ ਤੇ ਸਾਡੀਆਂ ਸਵਾਮਾ ਹਾਜ਼ਰ ਰਹਿਣ ਗਿਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਮੈਡੀਕਲ ਦਵਾਈ ਲੈਣ ਦੇ ਵਿੱਚ ਜਾਂ ਮੈਡੀਕਲ ਹੈਲਪ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ ਔਰ ਅਸੀਂ ਦਿਨ ਰਾਤ ਜਿਹੜਾ ਹੈਗਾ ਉਹ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਰਾਵਾਂਗੇ ਬਹੁਤ ਬਹੁਤ ਧੰਨਵਾਦ